ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲਾ ਢਿੱਲੋਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਮੋਹਰਾਂ ਕਾਹਤੋਂ ਲਾਉਂਗੇ? ਆਓ ਜੀ ਐਮਐਲਏ ਸਾਹਿਬ। ਵਾਲੀ ਸੰਗਤ ਕੈਨੇਡਾ ਅਮਰੀਕਾ 'ਚ ਬੈਠੀ ਹੈ ਵੀ ਇੱਥੇ ਐਮਐਲਏ ਸਾਹਿਬ ਵੀ ਇੱਥੇ ਤੁਸੀਂ ਜਿੱਤੇ ਨੇ। ਐਮਐਲਏ ਸਾਹਿਬ ਦੋ ਮਿੰਟ ਲਈ ਡਾਕਟਰ ਸਾਹਿਬ ਨੂੰ ਬੁਲਾਉਣਾ ਹੀ ਬੁਲਾ ਦਈਏ ਜੀ। ਹਾਂ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਡਾਕਟਰ ਰਾਜਾ ਜੀ, ਕਿਉਂਕਿ ਇਹਦੀ ਸਾਡੇ ਪਰਿਵਾਰ ਨੂੰ ਬਹੁਤ ਵੱਡੀ ਦੇਣ ਆ, ਜੇ ਨਾ ਬੁਲਾਇਆ ਤੇ ਕੱਪੜੇ ਪਾੜੂਗਾ। ਆਓ ਜੀ ਡਾਕਟਰ ਸਾਹਿਬ।
ਦਸ ਮਿੰਟ ਲਵਾਓ।
ਬਹੁਤ ਹੀ ਸਤਿਕਾਰਯੋਗ ਅਹ, ਸਾਡੇ ਉਹਨਾਂ ਦੇ ਨਾਲ ਹੀ ਪੂਰੀ ਟੀਮ, ਸਾਡੇ ਅੱਜ ਦੇ ਕੈਂਡੀਡੇਟ ਜਿਹੜੇ ਬ- ਜ਼ਿਲ੍ਹਾ ਪ੍ਰੀਸ਼ਦ ਤੋਂ ਨੇ, ਬਾਈ ਜਿੰਦਰ ਰਿੰਕੂ ਸਾਡੇ ਛੋਟੇ ਵੀਰ ਤੇ ਸਾਡੀ ਬੇਟੀ ਸੰਦੀਪ ਕੌਰ। ਮੈਨੂੰ ਇਹ ਕਹਿਣ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਵੋਟਾਂ ਪਾਉਣੀਆਂ ਜਾਂ ਉਹਨਾਂ ਨੂੰ ਜਿਤਾਉਣਾਗਾ, ਤੁਸੀਂ ਜਿਤਾਈ ਬੈਠੇ ਹੋ, ਮਨ ਬਣਾਈ ਬੈਠੇ ਹੋ। ਗਲੀਆਂ ਬਣਾਈਆਂ ਨੇ ਨਾਲੀਆਂ, ਸਾਨੂੰ ਸਵਾਦ ਆਉਣਾ ਇਸ ਗੱਲ ਦਾ ਵੀ ਤੁਸੀਂ ਕਰੋ ਵਿਰੋਧ ਜਿੰਨਾ ਕਰਨਾਗਾ।
ਕਹਿੰਦੀ ਸਾਡੇ ਨਾਲ ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਸੀ ਵੀ ਅਸੀਂ ਕਿਤੇ ਗੁਹਾਰਿਆਂ ਦੇ ਕੋਲੇ ਪ੍ਰੋਗਰਾਮ ਰੱਖ ਲੈਂਦੇ। ਉਹ ਮੈਂ ਕਿਹਾ ਉਹ ਐਮਐਲਏ ਨੇ ਨਹੀਂ ਆਉਣਾ ਤਾਂ ਕਾਲੇ ਢਿੱਲੋਂ ਨੇ ਆਉਣਾ। ਕਹਿੰਦੀ ਐਸਾ ਸਾਡੇ ਬੱਚੇ ਨੇ ਆਉਣਾ। ਉਹ ਮਾਤਾ ਵਿੱਚ ਬੈਠੀ ਆ ਹੁਣ ਤੁਹਾਡੇ ਇਹ ਐਮਐਲਏ ਸਾਹਿਬ ਤੁਹਾਡੇ ਪ੍ਰਤੀ ਇੰਨਾ ਪਿਆਰ। ਸਰਪੰਚ ਸਾਹਿਬ ਤਾਂ ਮਾਤਾ ਪਿਆਰ ਹੋਈ ਪਈ ਆ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਹਾਂ, ਕਹਿਣ ਦੀ ਲੋੜ ਨਹੀਂ ਪੈਣੀ। ਆ ਮਕਾਨ ਸਿੰਘ ਨੇ ਸਾਡੇ ਨਾਲ ਪੱਚੀ ਪੱਚੀ ਸੌ ਵਾਅਦਾ ਕੀਤਾ ਸੀ, ਕਹਿੰਦਾ ਹੁਣ ਦੇ ਕੋਈ ਗੱਲ ਨੀ, ਪਿੰਡ ਦੇ ਵਿੱਚ ਕੁੱਤੇ ਨਹੀਂ ਵੜਨ ਦਿੰਦੇ। ਟੱਲੇਵਾਲ ਵਾਲਿਓ ਪੋਲਿੰਗ ਨਾ ਲੱਗਣ ਦਿਓ, ਸੱਤਰ ਪਰਸੈਂਟ ਵੋਟ ਪਾਓ। ਇਹੋ ਜਿਹਾ ਹੀਰਾ ਹੁੰਦਾ ਲੱਭਣਾ ਨਹੀਂ। ਇਹ ਜੀ ਸਾਡੀ ਭੈਣ ਸੰਦੀਪ ਕੌਰ, ਦੇਖੋ ਨਿੱਕੇ ਨਿੱਕੇ ਘਰਾਂ ਦੇ ਵਿੱਚੋਂ ਨਿਕਲ ਕੇ ਆਪਣੇ ਬਚਪਨ ਆਪਣੇ ਪਿੰਡ 'ਚ ਹੰਢਾਇਆ। ਜੇ ਕਾਲੇ ਢਿੱਲੋਂ ਨੂੰ ਟਿਕਟ ਦਿੱਤੀ ਹੈ, ਇੱਕ ਵਰਕਰ ਸੀ। ਜੇ ਕਿਸੇ ਬਾਹਰੇ ਲੀਡਰ ਨੂੰ ਬਾਹਰੋਂ ਲਿਆ ਕੇ ਲੀਡਰ ਨੂੰ ਟਿਕਟ ਦਿੰਦੇ, ਜਮਾ ਨਹੀਂ ਜਿਤਾਉਂਦੇ ਸੀ। ਸਾਡੇ ਵਾਰਡ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਨਾ ਬਰਨਾਲੇ ਸ਼ਕਤੀ ਨਗਰ ਦੇ ਵਿੱਚ ਛੱਬੀ ਨੰਬਰ ਵਾਰਡ ਆ, ਆ ਢਿੱਲੋਂ ਜਿਉਂਦੀ ਜਾਗਦੀ ਮਿਸਾਲ ਨੇ ਇਹ ਐਮਐਲਏ ਸਾਹਿਬ, ਵਰਕਰ ਦੀ ਕਦਰ ਕਰਦੇ ਨੇ।
ਹਾਂਜੀ, ਤੁਸੀਂ ਟੱਲੇਵਾਲ ਆਏ ਹੋ, ਲੋਕਾਂ ਪਿੰਡ ਦਾ ਦੌਰਾ ਕੀਤਾ, ਪਿੰਡਾਂ ਦਾ ਕਿੱਦਾਂ ਰਿਸਪੌਂਸ ਮਿਲਿਆ, ਕੀ ਕਹੋਗੇ?
ਰਿਸਪੌਂਸ ਤੁਸੀਂ ਦੇਖ ਹੀ ਰਹੇ ਹੋ, ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਸਾਡੇ ਬਹੁਤ ਯੋਗ ਉਮੀਦਵਾਰ ਨੇ, ਚਾਹੇ ਉਹ ਬਲਾਕ ਸੰਮਤੀ ਦੇ ਨੇ, ਅਸੀਂ ਬੜੇ ਚੁਣ ਚੁਣ ਕੇ ਜਿਹੜੇ ਸਾਰੇ ਜਿਹੜੀ ਸਾਡੀ ਟੀਮ ਦੀ ਰਾਏ ਦੇ ਨਾਲ ਉਮੀਦਵਾਰਾਂ ਨੂੰ ਚੁਣਿਆ ਤੇ ਉਹਨਾਂ ਨੇ।
ਹਾਂਜੀ। ਹੂੰ।